ਲੋ ਵੀ ਸਿੰਗਲ ਮੈਚ ਪੈ ਚੁੱਕਿਆ, ਕਹਿੰਦੇ ਸੰਡੇ ਨੂੰ ਤਾਂ ਆਈਂ ਪੈਂਦੇ ਨੇ ਪਟਾਕੇ। ਪੈ ਗਿਆ ਪੈਚਾ, ਇੱਕ ਪਾਸੇ ਹੈਗਾ ਜਾਂਟਾ ਤੇ ਦੂਜੇ ਪਾਸੇ ਹੈਗਾ ਦੀਪਾ। ਜਾਂਟੇ ਟਾਸ ਜਿੱਤ ਕੇ ਕੀਤੀ ਆ ਬੋਲਿੰਗ ਦਾ ਫੈਸਲਾ ਤੇ ਦੋ ਫੀਲਡਰ ਹੋਣਗੇ ਬਾਈ। ਪਹਿਲੀ ਬਾਲ ਜਾਂਟੇ ਵੱਲੋਂ। ਇਹ 4 ਰਨ, ਇੱਕ ਬਾਲ 4 ਰਨ ਹੋ ਚੁੱਕੇ ਆ। ਇੱਕ ਬਾਲ 4 ਰਨ, ਦੂਜੀ ਬਾਲ ਪਾਉਣ ਲਈ ਜਾਂਟਾ ਰੈਡੀ। ਇਹ ਕੋਚ ਸਾਹਿਬ ਫਾਰਮ ਚ ਪੂਰੇ। ਦੋ ਬਾਲਾਂ ਕੀ ਆ ਇਹ? 6 ਆ? 6, 6 ਆ। ਦੋ ਬਾਲਾਂ 10 ਰਨ। ਕੋਚ ਸਾਹਿਬ ਕਹਿੰਦੇ ਹੁਣ ਫਾਰਮ ਚ ਆਏ ਨੇ ਥੋੜ੍ਹਾ ਜਿਹਾ। ਆਹ ਪਛਾਣੋ ਕੌਣ ਆ? ਨਾਗ ਕਹਿੰਦੀ ਆ ਦੁਨੀਆ। ਨਾਗ ਆ, ਕੰਜ ਲਾਹ ਕੇ ਆਇਆ। ਤੀਜੀ ਬਾਲ ਲਈ ਰੈਡੀ। ਉਹ ਕੀ ਸੀ ਇਹ? ਫੁੱਲ ਟਾਸ।
ਉਹ ਮਿਲਿਆ ਵਿਆ ਓਏ, ਮਿਲਿਆ ਵਿਆ। ਬਾਈ, 100 ਰੁਪਏ ਲੈਤਾ ਸਿੱਖ ਨੇ।
ਤਿੰਨ ਬਾਲਾਂ 12 ਰਨ।
10 ਰੁਪਏ।
ਆਹ ਪਛਾਣੋ ਇਹਨੂੰ।
ਦੀਪੇ ਨੇ 10 ਰੁਪਏ ਦੇ।
ਪਤਾ ਨਹੀਂ ਕਿਹੜੀ ਦੇ ਕਰਮ ਪੁੱਠੇ ਹੋਣਗੇ, ਕਿਹੜੀ ਇਹਦੇ ਨਾਲ ਫਸੀ ਆ। ਚੌਥੀ ਬਾਲ ਲਈ ਰੈਡੀ, ਤਿੰਨ ਬਾਲਾਂ 12 ਰਨ ਆ ਚੁੱਕੇ। ਦੀਪਾ ਫਾਰਮ ਚ ਆ ਕਹਿੰਦੇ ਪੂਰਾ। 6। ਚਾਰ ਬਾਲਾਂ 16 ਰਨ। ਕਿੰਨੇ ਆ ਗਏ? ਆ 6 ਆ ਇਹ। ਚਾਰ ਬਾਲਾਂ 18 ਰਨ ਆ ਗਏ, 6 ਆ, ਮੈਨੂੰ ਇਦਾਂ ਸੀ 4 ਆ।
ਇੱਕ ਹੋਰ ਮਾਰ ਦੋ।
ਪੰਜਵੀਂ ਬਾਲ।
ਹੋ ਗਿਆ, ਹੋ ਗਿਆ, ਡਬਲ ਹੋ ਗਿਆ। ਹੋ ਗਿਆ, ਹੋ ਗਿਆ।
ਸਿੱਖਾ ਦੋ ਤਾਂ ਪੱਕੇ ਨੇ। ਪੰਜ ਬਾਲਾਂ 20 ਰਨ, ਕਹਿੰਦੇ ਸ਼ਾਰਟ ਰਨ ਦਾ ਰੌਲਾ ਪੈ ਗਿਆ, ਦੇਖੋ ਕੀ ਬਣਦਾ। ਪੰਗੂ ਕਹਿੰਦਾ ਡਿਕਲੇਅਰ ਹੋ ਜਾ, ਬਹੁਤ ਰਨ ਬਣ ਗਏ, ਸਿੰਗਲ ਵਿਕਟ ਦਾ ਮੈਚ। ਸ਼ਾਰਟ ਰਨ ਦਾ ਰੌਲਾ ਸੀ ਕਹਿੰਦੇ, ਪਰ ਰੌਲਾ ਰੂਲਾ ਪਾ ਕੇ ਦੀਪੇ ਨੇ ਇੱਕ ਰਨ ਲਈ ਲੈਤਾ। ਕਿਸੇ ਨੇ ਵਿੱਚ ਬਹਿ ਕੇ ਰੌਲਾ ਨਿਬੇੜਿਆ। ਪੰਜ ਬਾਲਾਂ 20 ਰਨ ਆ ਚੁੱਕੇ ਨੇ, ਲਾਸਟ ਬਾਲ। ਓ ਦੇਖੋ। ਲੈ ਵੀ ਇੱਕ ਓਵਰ 21 ਰਨ ਬਣ ਚੁੱਕੇ, 22 ਰਨਾਂ ਦਾ ਟਾਰਗੇਟ ਆ। ਤੇ ਜਾਂਟੇ ਲਈ ਕੋਈ ਵੱਡੀ ਗੱਲ ਨਹੀਂ ਹੈਗੀ ਇਹ, ਜਿਹੜੇ ਹਿਸਾਬ ਨਾਲ ਦੀਪਾ ਬੌਲਰ ਆ, ਕੋਈ ਵੱਡੀ ਗੱਲ ਨਹੀਂ। ਥੋੜ੍ਹਾ ਗਰਮੋ ਗਰਮੀ ਹੋ ਗਏ, ਕਹਿੰਦੇ ਵੀ ਫੀਲਡਰ ਚੇਂਜ ਕਰ ਨਹੀਂ ਸਕਦੇ, ਇੱਕ ਕਹਿੰਦਾ ਫੀਲਡਰ ਚੇਂਜ ਕਰ ਸਕਦੇ ਨੇ।
ਲੈ ਵੀ ਇੱਕ ਓਵਰ 'ਚ 21 ਰਨ ਬਣੇ ਸੀ, 22 ਰਨਾਂ ਦਾ ਟਾਰਗੇਟ ਆ। ਦੀਪਾ ਪਹਿਲੀ ਬਾਲ ਪਾਉਣ ਲਈ ਰੈਡੀ ਆ ਤੇ ਜੰਟਾ ਬਿਲਕੁਲ ਤਿਆਰ। ਤੇ ਆਲਿਆ ਕਹਿੰਦੇ ਪੀਰਾਂ ਨੂੰ ਦੀਪੇ ਨੇ
ਮੈਂ ਕਿਤੇ ਜੰਟ
ਰਾਉਂਡ ਦਾ ਅਟੈਕ ਕਰ ਰਿਹਾ ਬਾਲ।
ਜੰਟ ਨਾਰਾ ਲਾ ਦੇ ਤੂੰ।
ਪਹਿਲੀ ਬਾਲ, ਪਹਿਲੀ ਬਾਲ ਵਾਈਡ ਬਾਲ।
ਬੈਟ ਦਿਖਾਈ।
ਪਹਿਲੀ ਬਾਲ ਵਾਈਡ ਸੀ। ਇਹ 6, ਇੱਕ ਬਾਲ 7 ਰਨ ਆ ਚੁੱਕਿਆ ਕਹਿੰਦੇ। ਬਹੁਤ ਵਧੀਆ ਜੰਟੇ, ਬਹੁਤ ਵਧੀਆ ਬੈਟਿੰਗ।
ਆ ਕਹਿੰਦਾ ਈਨੂ ਦਾ ਅਨਿੰਦਰਾ ਜਿਹੜਾ ਚਾਰ ਈਨੂ ਦੀਆਂ ਪੁੜੀਆਂ ਵੀ ਆਉਣ, ਈਨੂ ਦੀਆਂ ਪੁੜੀਆਂ ਚਾਰ।
ਇੱਕ ਬਾਲ 7 ਰਨ, ਇੱਕ ਬਾਲ 7 ਰਨ, 22 ਰਨਾਂ ਦਾ ਟਾਰਗੇਟ ਆ। ਦੂਜੀ ਬਾਲ ਪਾਉਣ ਲਈ ਤਿਆਰ ਦੀਪਾ। ਓ ਐਜ ਲੱਗਿਆ ਸੀ ਪਰ ਕੀਪਰ ਵਾਲਾ ਫੁੱਦੂ ਆ।
ਰੁੜ ਕੇ ਰੱਖ ਹੈ।
ਦੋ ਬਾਲਾਂ 7 ਰਨ, ਵਾਈਡ ਬਾਲ। ਦੋ ਬਾਲਾਂ 8 ਰਨ, ਦੋ ਬਾਲਾਂ 8 ਰਨ। ਓ
ਨਾ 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 ਨਾ।
ਅਪੀਲ ਕੀਤੀ ਗਈ ਹਲਕੀ ਜੀ ਬੌਲਰ ਵੱਲੋਂ। ਉਹ ਕਾਲਿਆ, ਓਏ ਕਾਲੇ, ਬਿਨਾਂ ਗੱਲ ਤੋਂ ਯਾਰ ਤੂੰ ਕਿੱਦਾਂ ਕਾਹਤੋਂ ਕਰਦਾ ਆ?
ਟੂਰਨਾਮੈਂਟ ਨਹੀਂ ਹੈਗਾ।
ਇਹ ਟੂਰਨਾਮੈਂਟ ਥੋੜੀ ਆਪਾਂ ਇਹਨਾਂ ਦੱਸ ਇਹ ਵੀ ਅਪੀਲ ਹੋਈ ਰਹੀ ਨਾ।
ਰੌਲਾ ਪਾਉਣਾ।
ਇਹਨੂੰ ਕੱਢੋ ਯਾਰ ਕਾਲੇ ਇਹਨੂੰ।
ਓਏ ਤੈਨੂੰ ਅੱਖ ਉੱਖ ਤਾਂ ਨਹੀਂ ਮਾਰੀ ਉਹਨੇ? ਤੈਨੂੰ ਅੱਖ ਉੱਖ ਤਾਂ ਨਹੀਂ ਮਾਰੀ ਉਹਨੇ ਵੀ ਤੂੰ ਮੇਰੇ ਨਾਲ ਹੋ ਜਾ?
ਤਿੰਨ ਬਾਲਾਂ 8 ਰਨ ਆ ਗਏ ਕਹਿੰਦੇ। ਤੀਜੀ ਬਾਲ ਡਾਟ ਕੀਤੀ ਗਈ ਆ। ਮੈਚ ਪੂਰਾ ਫਸ ਗਿਆ।
ਇਹ ਆਪਦੇ ਪਲੇਅਰ ਨੂੰ ਮੇਰਾ ਥੋੜਾ ਮਨੋਬਲ ਦੇ ਰਿਹਾ।
ਆਹ ਬਾਲ ਤੇ ਟਿਕਿਆ ਮੈਚ ਜਿਹਦਾ।
ਆਪਦੇ ਪਲੇਅਰ ਨੂੰ ਮਨੋਬਲ ਦੇ ਰਿਹਾ ਯਾਰ। ਓਏ ਕੰਨਾ ਤੂੰ ਲਾ ਦੇ।
ਚਾਰ ਬਾਲਾਂ ਗਈ ਬਾਹਰ, ਮਾਰੀ ਘਰ ਚ ਮਾਰੀ ਕਹਿੰਦੇ। ਚਾਰ ਬਾਲਾਂ 14 ਰਨ ਆ ਚੁੱਕੇ ਨੇ। ਚਾਰ ਬਾਲਾਂ 14 ਰਨ ਆ ਚੁੱਕੇ ਨੇ ਤੇ ਦੋ ਗੇਂਦਾਂ 8 ਰਨ ਬਾਕੀ ਨੇ। ਮੈਚ ਪੂਰਾ ਫਸਿਆ ਪਿਆ ਮਿੱਤਰੋ, ਮੈਚ ਪੂਰਾ ਭਖਿਆ ਪਿਆ।
ਇੱਕ ਬਾਲ ਡਾਟ ਕਰਨੀ ਆ।
ਜਾਂਟਾ ਕਹਿੰਦੇ ਚੌਕੇ ਛੱਕਿਆਂ ਤੋਂ ਬਿਨਾਂ ਗੱਲ ਹੀ ਨਹੀਂ ਕਰਦਾ। ਉਧਰੋਂ ਦੀਪਾ ਕਹਿੰਦੇ ਟੈਨਸ਼ਨ ਚ ਥੋੜਾ ਜਿਹਾ।
ਓਏ ਵਿਕਟਾਂ ਸੱਟੀ ਪਿਆ।
ਪੰਜਵੀਂ ਬਾਲ,
ਇੱਕ ਬਾਲ ਡਾਟ ਕਰਨੀ ਆ। ਹੋ ਗਈ।
6 6, ਪੰਜ ਬਾਲਾਂ 20 ਰਨ। ਕੀ ਹੋਇਆ ਕਾਲੇ? ਕੌਣ ਜਿੱਤੂ? ਕੌਣ ਜਿੱਤੂ? ਦੀਪਾ ਜਿੱਤੂ? ਬਬਲੂ ਕੌਣ ਜਿੱਤੂ? ਜਾਂਟਾ, ਨਿੰਦਰ, ਕਿਹੜਾ ਜਿੱਤੂ? ਜਾਂਟਾ ਜਿੱਤੂ। ਲੈ ਵੀ ਜਾਂਟੇ ਦੇ ਸਪੋਰਟਰ ਵੱਧ ਨੇ। ਦੋ ਬਾਲਾਂ, ਇੱਕ ਬਾਲ 2 ਰਨ ਰਹਿ ਗਏ।
ਪਰ ਇੱਕ ਗੱਲ ਹੈਗੀ, ਜਿਹਦੇ ਕਿੰਨੀ ਬਬਲੂ ਜਾਂਦਾ ਉਹ ਹਾਰਦਾ।
ਨਾ ਹੈਲੋ, ਮੈਂ ਤਾਂ
ਲਾਸਟ ਬਾਲ ਆ, ਇੱਕ ਬਾਲ 2 ਰਨ ਬਾਕੀ ਆ। 6। ਜਾਂਟਾ ਕਹਿੰਦੇ ਇਹਨੂੰ, ਕੌਣ ਕਹਿੰਦੇ ਨੇ? ਜਾਂਟਾ। ਜਾਂਟਾ ਸਿਰਾ ਬੈਲਣ ਯਾਰ, ਬਹੁਤ ਵਧੀਆ ਬੈਟਿੰਗ। ਜਾਂਟਾ ਕਹਿੰਦੀ ਆ ਦੁਨੀਆ, ਜਾਂਟਾ ਕਹਿੰਦੀ ਆ। ਕੋ ਸਾਹਿਬ, ਕੋ ਸਾਹਿਬ ਆ ਥੂ।
ਚੱਲ ਚੱਲੀਏ।